ਹਾਂਜੀ, ਅੱਜ ਸ਼ਾਲ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਵੈਰਾਈਟੀ ਆਈ ਆਪਣੇ ਕੋਲ। ਸ਼ਾਲ ਦੇ ਉੱਪਰ ਨਾ ਬਹੁਤ ਜ਼ਿਆਦਾ ਸੋਹਣਾ ਵਰਕ ਵੀ ਹੋਇਆ ਨਾਲ। ਆਹ ਦੇਖੋ, ਸ਼ਾਲ ਬਹੁਤ ਜ਼ਿਆਦਾ ਸੋਹਣਾ ਸਰਦਾਰੀ ਸ਼ਾਲ ਹੈ। ਇਹਦੇ ਉੱਪਰ ਸਾਰਾ ਵਰਕ ਹੈ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੀ। ਪੁੱਠੀ ਡੋਰੀ ਦਾ ਵਰਕ ਹੈ ਸਾਰਾ। ਇਹ ਪੁੱਠੀ ਡੋਰੀ ਦਾ ਵਰਕ ਹੈ, ਜਿਹੜਾ ਸਭ ਤੋਂ ਕੋਸਟਲੀ ਵਰਕ ਹੈ ਇਹ। ਇਹਦੇ ਵਿੱਚ ਨਾ ਢਾਈ ਮੀਟਰ ਲੈਂਥ ਆਊਗੀ। ਕਲਰ ਵੀ ਆਪਣੇ ਕੋਲ ਪੰਜ ਨੇ। ਪਹਿਲਾਂ ਸਕਿਨ ਕਲਰ ਆਊਗਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਫੋਰ ਸਾਈਡ ਵਰਕ ਹੈ ਜੀ ਸਾਰੇ ਵਿੱਚ। ਆਹ ਦੇਖੋ, ਸਾਰਾ ਫੋਰ ਸਾਈਡ ਵਰਕ ਆਊਗਾ ਜੀ। ਫੁੱਲ ਪਿਓਰ ਦਾ ਸ਼ਾਲ ਹੈ, ਫੁੱਲ ਪਿਓਰ ਦਾ ਨਾਲ ਇਹ। ਆਹ ਦੇਖੋ, ਇਹਦੇ ਵਿੱਚ ਕਲਰ ਦੇਖੋ ਜੀ। ਪਹਿਲਾਂ ਇਹਦੇ ਵਿੱਚ ਸਕਿਨ ਸ਼ੇਡ ਆ ਗਿਆ। ਦੇਖੋ, ਕਲਰ ਵੀ ਬਹੁਤ ਸੋਹਣੇ ਰੈਡੀ ਹੋਏ ਨੇ। ਇਹਦੇ ਵਿੱਚ ਪੰਜ ਕਲਰ ਆਏ ਨੇ ਆਪਣੇ ਕੋਲ, ਬੈਸਟ ਕਲਰ ਨੇ ਜੀ ਪੰਜੇ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਓ। ਤੇ ਨੈਕਸਟ ਇਹਦਾ ਜਿਹੜਾ ਪ੍ਰਾਈਸ ਆਊਗਾ ਜੀ, ਬਹੁਤ ਜ਼ਿਆਦਾ ਰੀਜ਼ਨੇਬਲ, ਗਿਆਰਾਂ ਸੌ ਪਚਵੰਜਾ, ਗਿਆਰਾਂ ਸੌ ਪਚਵੰਜਾ ਰੁਪਏ ਦੇ ਪ੍ਰਾਈਸ ਦੇ ਵਿੱਚ ਹੈ ਜੀ। ਕਲਰ ਦੇਖੋ ਜੀ, ਕਿੰਨੇ ਸੋਹਣੇ ਕਲਰ ਆਏ ਨੇ। ਇਹਦੇ ਵਿੱਚ ਪੰਜ ਕਲਰ ਆਏ ਨੇ, ਪੰਜੇ ਕਲਰ ਹੀ ਸੋਹਣੇ ਆਏ ਨੇ। ਇਹਦੇ ਵਿੱਚ ਕਲਰ ਇਹੋ ਜਿਹਾ ਵੀ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਾ ਲਓ। ਫੁੱਲ ਪਿਓਰ ਦੇ ਵਿੱਚ ਹੈ ਜੀ, ਪੁੱਠੀ ਡੋਰੀ ਦੇ ਵਰਕ ਦੇ ਨਾਲ ਇਹ ਮਤਲਬ ਕਿ ਲਗਜ਼ਰੀ ਆਈਟਮ ਹੈ ਜੀ। ਆ ਦੇਖੋ, ਫੁੱਲ ਪਿਓਰ ਵਿਦ ਸਾਰਾ ਪੁੱਠੀ ਡੋਰੀ ਦਾ ਵਰਕ ਹੈ ਜੀ। ਕਲਰ ਚੈੱਕ ਕਰ ਲਓ, ਇਹਦੇ ਵਿੱਚ ਪੰਜ ਨੇ ਆਪਣੇ ਕੋਲ ਕਲਰ ਦੇ। ਜਿਹੜਾ ਤੁਸੀਂ ਬੁੱਕ ਕਰਨਾ, ਸਕਰੀਨਸ਼ਾਟ ਲੈ ਲਓ ਜਲਦੀ ਜਲਦੀ। ਗਿਆਰਾਂ ਸੌ ਪਚਵੰਜਾ ਰੁਪਏ ਦੇ ਪ੍ਰਾਈਸ ਦੇ ਵਿੱਚ ਹੈ ਜੀ। ਇੱਧਰ ਦੇਖੋ, ਕਲਰ ਕਿੰਨੇ ਸੋਹਣੇ ਸੋਹਣੇ ਨੇ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਾਈ ਚਲੋ। ਵਰਕ ਆਊਗਾ ਨਾਲੇ ਤਾਂ ਫੋਰ ਸਾਈਡ ਦੇ ਵਿੱਚ ਹੈ ਜੀ, ਨਾਲੇ ਕਲਰ ਬੈਸਟ ਆਏ ਨੇ। ਆਈਟਮ ਬਹੁਤ ਜ਼ਿਆਦਾ ਸੋਹਣੀ ਹੈ, ਲਾਈਟ ਵੇਟ ਫੁੱਲ ਪਿਓਰ ਦਾ ਸ਼ਾਲ ਹੈ ਜੀ। ਪੰਜ ਕਲਰ ਆਏ ਨੇ, ਪੰਜੇ ਕਲਰ ਸੋਹਣੇ ਨੇ। ਆਹ ਕਲਰ ਵੀ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ ਤੇ ਗੋਲਡਨ ਸਕਿਨ ਕਲਰ ਆ ਗਿਆ ਇਹਦੇ ਵਿੱਚ। ਗਿਆਰਾਂ ਸੌ ਪਚਵੰਜਾ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਪੰਜਾਹ ਰੁਪਏ ਜੀ।